ਆਹ ਪਿੰਡ ਹੋਂਦ ਚਿੱਲੜ ਕਦੇ ਹੱਸਦਾ ਵਸਦਾ ਸੀਗਾ। ਰਿਵਾੜੀ ਜ਼ਿਲ੍ਹੇ ਦਾ ਇਹ ਪਿੰਡ ਆ, ਉੱਨੀ ਸੌ ਚੁਰਾਸੀ ਦੀ ਭੇਟ ਚੜ੍ਹ ਗਿਆ। ਇੱਥੇ ਬਾਰਾਂ ਤੇਰਾਂ ਪਰਿਵਾਰ ਸੀ ਜਿਹੜੇ ਸਿੱਖਾਂ ਦੇ ਰਹਿੰਦੇ ਸੀ। ਆ ਬਹੁਤ ਖੂਬਸੂਰਤ ਹਵੇਲੀ ਸੀ, ਦੱਸਿਆ ਸੀਗਾ ਸਾਨੂੰ ਬਾਅਦ ਵਿੱਚ ਕਿਸੇ ਨੇ। ਤੇ ਬਾਕੀ ਇਹਦੇ ਵਿੱਚ ਜਿਹੜੇ ਜਿਹੜੇ ਘਰ ਸੀਗੇ ਉਹ ਢਹਿ ਢੇਰੀ ਹੋ ਚੁੱਕੇ ਆ ਤੇ ਇੱਕ ਘਰ ਬਚਿਆ। ਇਸ ਤੋਂ ਇਲਾਵਾ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਬਚੀ ਹੋਈ ਆ। ਆਹ ਜਿਹੜੀ ਸਾਹਮਣੇ ਹਵੇਲੀ ਆ ਤੁਸੀਂ, ਇਹਦੀ ਵੀ ਬਹੁਤ ਹੀ ਦਰਦਨਾਕ ਕਹਾਣੀ ਆ। ਤੇ ਇਹ ਰਵਾੜੀ ਜ਼ਿਲ੍ਹੇ ਦਾ ਪਿੰਡ ਆ ਜੀ, ਪਿੰਡ ਹੋਂਦ ਚਿੱਲੜ। ਤੇ ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜਾ ਕਿ ਇੱਥੇ ਬੱਤੀ ਸਿੱਖਾਂ ਦਾ ਕਤਲੇਆਮ ਕੀਤਾ ਗਿਆ ਸੀ। ਇਹ ਪਿੰਡ ਨੂੰ ਉਜਾੜ ਦਿੱਤਾ ਗਿਆ ਸੀਗਾ ਉਹ ਭੀੜ ਨੇ। ਮਤਲਬ ਬਹੁਤ ਜਿਹੜਾ ਭੈੜਾ ਮੰਜ਼ਰ ਸੀ ਇਸ ਪਿੰਡ ਦਾ। ਤੇ ਅੱਜ ਵੀ ਆਹ ਗਵਾਹੀ ਦਿੰਦੀਆਂ ਕੰ- ਖੜੀਆਂ ਜਿਹੜੀਆਂ ਹਵੇਲੀ ਦੀਆਂ ਕੰਧਾਂ ਆਹ ਦੇਖ ਸਕਦੇ ਹੋ ਤੁਸੀਂ, ਜਿਹੜਾ ਕਿ ਇਹਦੀ ਅ, ਬਹੁਤ ਹੀ ਪੁਰਾਣੀ ਹਵੇਲੀ ਆ। ਤਾਂ ਇਹ ਹਵੇਲੀ ਦੀ ਵੀ ਸਟੋਰੀ ਆ। ਕਹਿੰਦੇ ਵੀ ਇੱਥੇ ਬਹੁਤ ਤਕੜੇ ਜਿਹੜੇ ਅ, ਮਤਲਬ ਸਰਦਾਰ ਸੀਗੇ, ਸਿੱਖ ਰਹਿੰਦੇ ਸੀ ਹਨਾ, ਤੇ ਉਹਨਾਂ ਦੀਆਂ ਜਿਹੜੀਆਂ ਕੁੜੀਆਂ ਦੇ ਵਿਆਹ ਸੀਗਾ ਤੇ ਉਹ ਜਿਹੜੀ ਭੀੜ ਨੇ ਹਨਾ ਮਤਲਬ ਬਹੁਤ ਭੈੜੇ ਤਰੀਕੇ ਨਾਲ ਕਤਲੇਆਮ ਕੀਤਾ ਨਾ, ਮੈਂ ਦੱਸ ਨਹੀਂ ਸਕਦਾ। ਬਾਕੀ ਇੱਥੇ ਬੋਰਡ ਲਿਖਿਆ ਹੋਇਆ ਹੈਗਾ, ਨਵੰਬਰ ਉੱਨੀ ਸੌ ਚੁਰਾਸੀ ਨੂੰ ਜਿਹੜਾ ਇਹ ਕਤਲੇਆਮ ਹੋਇਆ ਸੀਗਾ। ਤੇ ਹੈਰਾਨੀ ਦੀ ਗੱਲ ਇਹ ਆ ਵੀ ਇਹ ਪਿੰਡ ਜਦੋਂ ਮੀਡੀਆ ਸਾਹਮਣੇ ਆਇਆ ਤਾਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਸਾਹਮਣੇ ਆਇਆ ਸੀਗਾ। ਤੇ ਆਹ ਹਵੇਲੀ ਦਾ ਦੇਖ ਸਕਦੇ ਹੋ ਐਂਟਰੈਂਸ, ਇਹਨੂੰ ਹੁਣ ਮੰਨ ਲਾ ਵੀ ਵਿੱਚੋਂ ਢਾਹ ਢਾਹ ਕੇ ਜਿਹੜੇ ਲੋਕ ਇੱਟਾਂ ਚੱਕ ਚੱਕ ਕੇ ਲੈ ਗਏ ਸੀਗੇ। ਬਹੁਤ ਸਾਰੇ ਘਰ ਵੀ ਸੀਗੇ ਇੱਥੇ ਜਿਹੜੇ ਉਹ ਹੁਣ ਢਹਿ ਢੇਰੀ ਹੋ ਚੁੱਕੇ ਆ, ਨਿਉਆਂ ਵਗੈਰਾ ਰਹਿ ਗਈਆਂ। ਤੇ ਇਹ ਹਵੇਲੀ ਅੱਜ ਵੀ ਦੱਸਦੀ ਆ, ਉਹ ਹਾਲਾਤ ਬਿਆਨ ਕਰਦੀ ਆ ਜਿਹੜੇ ਉਹ ਉੱਨੀ ਸੌ ਚੁਰਾਸੀ ਦੇ ਵਿੱਚ ਹੋਏ ਸੀਗੇ। ਕਹਿੰਦੇ ਮਤਲਬ ਟਰੱਕਾਂ ਦੇ ਵਿੱਚ ਜਾਂ ਬੱਸਾਂ ਦੇ ਵਿੱਚ ਭਰ ਕੇ ਜਿਹੜੀ ਉਹ ਭੀੜ ਆਈ ਸੀਗੀ ਤਾਂ ਪਿੰਡ ਦਾ ਉਜਾੜਾ ਕੀਤਾ ਸੀਗਾ। ਤੇ ਪਰ ਅੱਜ ਵੀ ਇਹ ਹਵੇਲੀ ਦੀਆਂ ਕੰਧਾਂ ਉਹ ਜਿਹੜੀ ਦਰਦਨਾਕ ਬਿਆਨ ਕਰਦੀਆਂ ਵੀ ਉਹ ਜੋ ਜੋ ਕੁਛ ਹੋਇਆ ਇੱਥੇ। ਇੱਧਰੋਂ ਆਹ ਪਿੰਡ ਸੀਗਾ, ਆਹ ਦੇਖ ਸਕਦੇ ਹੋ ਤੁਸੀਂ। ਅੱਜ ਜਿਹੜੇ ਆਸੇ-ਪਾਸੇ ਖੇਤ ਆ, ਉਹ ਉਹਨਾਂ ਸਿੱਖਾਂ ਦੇ ਖੇਤ ਸੀਗੇ। ਤੇ ਬਹੁਤ ਸਾਰਾ ਜਿਹੜਾ ਵੱਡਾ ਪਿੰਡ ਜਿਹਾ ਸੀਗਾ, ਮਤਲਬ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਆਸੇ-ਪਾਸਿਓਂ ਮਿੱਟੀ ਹੁਣ ਇਹਦੇ ਮਤਲਬ ਵਾਹਣ ਦੇ ਵਿੱਚ ਰਲ ਚੁੱਕੀ ਆ। ਆਹ ਦੇਖ ਸਕਦੇ ਹੋ ਇੱਧਰ ਪਿੱਛੋਂ ਹਵੇਲੀ। ਬਾਕੀ ਜਿਹੜਾ ਪਿੱਛੇ ਖੜਾ ਉਹ ਸਾਹਮਣੇ ਤੁਸੀਂ ਮੇਰੇ ਘਰ ਵੀ ਦੇਖ ਸਕਦੇ ਹੋ। ਤੇ ਇਹ ਘਰ ਰਹਿ ਗਿਆ ਇੱਕ। ਤੇ ਇਸ ਤੋਂ ਇਲਾਵਾ ਆਹ ਹਵੇਲੀ ਆ ਜਿਹੜੀ ਮੇਨ ਆ, ਦੱਸਦੀ ਆ ਹਨਾ, ਦੇਖਣ 'ਚ ਆਪਾਂ ਨੂੰ ਸਭ ਤੋਂ ਵੱਡੀ ਇਹ ਹਵੇਲੀ ਅੱਜ ਇੱਕ ਗਵਾਹ ਦੇ ਵਜੋਂ ਮੌਜੂਦ ਆ ਗਈ। ਬਾਕੀ ਇੱਥੇ ਘਾਹ ਫੂਸ ਹੋ ਰੱਖਿਆ ਹੈਗਾ। ਸਾਨੂੰ ਇੱਥੇ ਅੰਕ ਅੰਕਲ ਜੀ ਮਿਲੇ ਸੀ ਜੋ ਇਹਨਾਂ ਨੇ ਮਤਲਬ ਉੱਨੀ ਸੌ ਪਚਾਸੀ ਦੇ ਵਿੱਚ ਇੱਥੇ ਆਏ ਸੀਗੇ, ਤਾਂ ਉਹਨਾਂ ਨੇ ਦੱਸਿਆ ਸੀ ਇੱਥੇ ਮਤਲਬ ਹੱਡ ਜਾਂ ਕੁਛ ਵਾਲ ਖਿਲਰੇ ਕਾਫੀ ਮਤਲਬ ਉਹਨਾਂ ਨੇ ਇੱਥੋਂ ਇਕੱਠੇ ਕੀਤੇ ਸੀ, ਬਾਅਦ 'ਚ ਉਹਨਾਂ ਨੇ ਸ਼ਸਕਾਰ ਕੀਤਾ ਸੀਗਾ ਵੀ ਐਡਾ ਭੈੜਾ ਕਤਲੇਆਮ ਕੀਤਾ ਗਿਆ ਸੀਗਾ। ਤੇ ਆਜੋ ਜੀ, ਉਹ ਸਾਹਮਣੇ ਗੁਰਦੁਆਰਾ ਸਾਹਿਬ ਆ। ਤੇ ਇਹ ਜਿਹੜਾ ਪਿੰਡ ਸੀਗਾ ਹੋਂਦ ਚਿੱਲੜ, ਪਹਿਲਾਂ ਇਹ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਇੱਥੇ ਮੁਸਲਮਾਨ ਮੁਸਲਮਾਨ ਪਰਿਵਾਰ ਰਿਹਾ ਕਰਦੇ ਸੀਗੇ। ਆਹ ਜਿੰਨਾ ਵੀ ਤੁਸੀਂ ਦੇਖ ਸਕਦੇ ਹੋ ਇੱਥੇ ਘਾਹ ਆ ਗਏ, ਤਾਂ ਆਹ ਨਿਉ ਦੇਖ ਸਕਦੇ ਹੋ ਤੁਸੀਂ ਇੱਥੇ, ਆਹ ਇੱਕ ਮਤਲਬ ਘਰ ਦੀ ਨਿਉ ਆ, ਇਹ ਇਕੱਲੀ ਨਿਉ ਰਹਿ ਗਈ ਆ, ਬਾਕੀ ਉੱਤੋਂ ਮਤਲਬ ਢਹਿ ਢੇਰੀ ਹੋ ਚੁੱਕਿਆ। ਉਹ ਅੰਕਲ ਜੀ ਦੇ ਦੱਸਣ ਦੇ ਮੁਤਾਬਕ ਇੱਥੇ ਸਾਰੇ ਘਰ ਹੀ ਸੀਗੇ, ਤਾਂ ਹੁਣ ਇੱਥੇ ਆਹ ਜਿਹੜੇ ਤੁਹਾਡੇ ਸਾਹਮਣੇ ਦਿਸ ਰਹੇ ਆ ਇਹੀ ਰਹਿ ਗਿਆ ਜੀ।
ਜਾਂ ਦੇਖ ਸਕਦੇ ਹੋ ਤੁਸੀਂ ਨਿਉ ਦੇ ਵਿੱਚ ਇੱਟਾਂ ਲੱਗੀਆਂ ਰਹਿ ਗਈਆਂ। ਤਾਂ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਇੱਥੇ ਕੁਛ ਮੁਸਲਮਾਨ ਪਰਿਵਾਰ ਰਿਹਾ ਕਰਦੇ ਸੀ। ਸੰਤਾਲੀ ਦੀ ਵੰਡ ਤੋਂ ਬਾਅਦ ਜਿਹੜਾ ਕਿ ਉਹ ਇੱਥੋਂ ਛੱਡ ਕੇ ਚਲੇ ਗਏ ਅਤੇ ਇੱਥੇ ਮਤਲਬ ਆਪਣੇ ਸਿੱਖ ਪਰਿਵਾਰ ਆ ਕੇ ਵੱਸ ਗਏ। ਉੱਨੀ ਸੌ ਚੁਰਾਸੀ 'ਤੇ ਇੱਥੇ ਵੀ ਜਿਹੜਾ ਕਿ ਹੁਣ ਇਹ ਪਿੰਡ ਉਜਾੜ ਦਿੱਤਾ ਗਿਆ ਸੀ, ਹੈ ਨਾ। ਅਤੇ ਰਿਪੋਰਟਾਂ ਮੁਤਾਬਕ ਬੱਤੀ ਸਿੱਖਾਂ ਦਾ ਕਤਲੇਆਮ ਕੀਤਾ ਗਿਆ ਸੀ। ਨਿਸ਼ਾਨ ਸਾਹਿਬ ਵੀ ਲਗਾਇਆ ਗਿਆ ਸੀਗਾ, ਪਰ ਇੱਥੇ ਮਤਲਬ ਨਿਸ਼ਾਨ ਸਾਹਿਬ ਦੇ ਜਿਵੇਂ ਨਟ ਆ ਉੱਪਰੋਂ ਉਹ ਟੁੱਟ ਗਿਆ ਨਾ, ਅਤੇ ਉਹ ਅੰਦਰ ਰੱਖਿਆ ਹੋਇਆ ਗੁਰਦੁਆਰਾ ਸਾਹਿਬ ਦੇ। ਅਤੇ ਆਹ ਦੇਖੋ ਜੀ, ਆਹ ਇੱਟਾਂ ਰਹਿ ਗਈਆਂ, ਮਲਬਾ ਪਿਆ ਗਾ ਅਤੇ ਹੁਣ ਇਹਨੂੰ ਕੋਈ ਛੇੜਛਾੜ ਨਹੀਂ ਕਰਦਾ। ਪਰ ਇੱਥੇ ਖਾਣ ਪੀਣ ਵਾਲੇ, ਗਲਤ ਕੰਮਾਂ ਵਾਲੇ, ਸ਼ਰਾਬ ਪੀਣ ਵਾਲੇ ਬਹੁਤ ਆਉਂਦੇ ਆ। ਅਤੇ ਇਹਦੇ ਨਾਲ ਹੀ ਗੁਰਦੁਆਰਾ ਸਾਹਿਬ ਦੇ ਮਸਜਿਦ ਸੀਗੀ। ਅਤੇ ਆਜੋ ਜੀ, ਆਹ ਗੁਰਦੁਆਰਾ ਸਾਹਿਬ ਆ, ਜਿਹੜਾ ਫਰੰਟ ਹੈਗਾ ਉਹਦਾ ਦੂਸਰੀ ਸਾਈਡ ਆ ਜਾਂਦਾ ਗਾ। ਬਾਕੀ ਕੀ ਮਿਲਿਆ ਉਹ ਬੰਦਿਆਂ ਨੂੰ, ਹੈ ਨਾ, ਇੰਨਾ ਉਜਾੜ ਕਰਕੇ ਜਾਂ ਕਤਲੇਆਮ ਕਰਕੇ। ਸੋ ਰੱਬ ਜਾਣਦਾ, ਰੱਬ ਆਪੇ ਦੇਖਦਾ ਨਾ, ਪਰਮਾਤਮਾ ਦੇ ਖੇਡਾਂ ਗੀਆਂ ਸਾਰੀਆਂ। ਬਾਕੀ ਬਈ ਆਹ ਦੇਖ ਸਕਦੇ ਹੋ ਤੁਸੀਂ, ਆਹ ਗੁਰਦੁਆਰਾ ਸਾਹਿਬ ਦੀ ਜਿਹੜੀ ਐਂਟਰਸ ਆ, ਮੇਨ ਗੇਟ ਆ ਗਿਆ ਤੁਸੀਂ। ਅਤੇ ਆਹ ਦੇਖੋ ਜੀ, ਇਹ ਗੁਰਦੁਆਰਾ ਸਾਹਿਬ ਦੀ ਮੇਨ ਗੇਟ ਆ, ਜੀ ਆਇਆਂ ਨੂੰ ਲਿਖਿਆ ਹੋਇਆ। ਅਤੇ ਇਹ ਵੀ ਅੱਜ ਜਿਹੜਾ ਕਿ ਇਹਦੇ ਵਿੱਚ ਝਾੜੂ ਲਗਾਇਆ ਜਾਂਦਾ, ਉਹ ਅੰਕਲ ਜੀ ਹੈਗੇ ਅਤੇ ਉਹ ਜੱਦ ਪਰਿਵਾਰ ਤੋਂ ਮਤਲਬ ਬਿਲੋਂਗ ਕਰਦੇ ਆ, ਉਹ ਸਾਨੂੰ ਮਿਲੇ ਸੀਗੇ। ਉਹਨਾਂ ਦੀ ਵੀ ਇੱਕ ਮੈਂ ਇੰਟਰਵਿਊ ਲਈ ਵੀ ਆ, ਉਹ ਵੀ ਹਿੰਦੀ ਦੇ ਵਿੱਚ ਆ, ਉਹ ਤੁਹਾਡੇ ਨਾਲ ਵੀ ਸਾਂਝੀ ਕਰਾਂਗੇ। ਅਤੇ ਉਹ ਇਹਦੇ ਵਿੱਚ ਝਾੜੂ ਲਗਾ ਦਿੰਦੇ ਹੈਗੇ ਵੀ ਸਾਫ਼ ਸਫਾਈ ਰੱਖਦੇ ਆ। ਅਤੇ ਇਹ ਉੱਨੀ ਸੌ ਚੁਰਾਸੀ ਤੋਂ ਪਹਿਲਾਂ ਦਾ ਬਣਿਆ ਹੋਇਆ ਗੁਰਦੁਆਰਾ ਸਾਹਿਬ ਆ, ਜਿਹੜਾ ਚੁਰਾਸੀ ਵੇਲੇ ਇਹ ਦੰਗਿਆਂ ਦੀ ਭੇਟ ਚੜ੍ਹ ਗਿਆ ਸੀ ਪਿੰਡ। ਅਤੇ ਇਹ ਗੁਰਦੁਆਰਾ ਸਾਹਿਬ ਦੇਖੋ, ਇਹਦੇ ਵਿੱਚ ਨਾ ਤੁਸੀਂ ਜੜ੍ਹਾਂ ਵੀ ਜਿਹੜੀਆਂ ਬੋਹੜ ਦੀਆਂ ਜੜ੍ਹਾਂ, ਆਹ ਦੇਖੋ ਜੀ, ਕੰਧਾਂ ਨੂੰ ਪਾਰ ਕਰਕੇ ਇੱਥੇ ਆ ਗਈਆਂ ਵਿੱਚ, ਦੇਖ ਸਕਦੇ ਹੋ। ਦੇਖੋ ਜੀ, ਅਤੇ ਇੱਧਰ ਤੋਂ ਦਿਖਾ ਦਿੰਦੇ ਸਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਜੀ। ਦੇਖੋ ਜੀ, ਨਿਸ਼ਾਨ ਸਾਹਿਬ ਵੀ ਇੱਥੇ ਹੀ ਪਏ ਆ ਜੀ, ਹੈ ਨਾ। ਅਤੇ ਇਹ ਕੋਈ ਮਤਲਬ ਹਨੇਰੀ ਕਰਕੇ ਜਾਂ ਕੋਈ ਨਟ ਟੁੱਟ ਗਏ ਹੋਣੇ ਆ। ਅਤੇ ਬਾਕੀ ਇੱਥੇ ਕੋਈ ਸਾਂਭ ਸੰਭਾਲ ਨਹੀਂ ਗੀ ਬਈ, ਕਿਸੇ ਨੇ ਵੀ ਸਾਂਭ ਸੰਭਾਲ ਨਹੀਂ ਕੀਤੀ ਹੋਈ। ਅਤੇ ਆਹ ਹਾਲਾਤ ਆ ਜੀ ਇੱਥੋਂ ਦੇ, ਬਿਲਕੁਲ ਮਤਲਬ ਖੇਤਾਂ ਦੇ ਵਿੱਚ ਪਿੰਡ ਹੈਗਾ। ਅਤੇ ਇੱਕ ਕਹਿੰਦੇ ਵੀ ਦੱਸਿਆ ਕਹਾਣੀ, ਮਤਲਬ ਦੱਸਿਆ ਗਾ ਹੈ ਨਾ ਵੀ ਮੁਤਾਬਕ ਇੱਕ ਫੌਜੀ ਵੀਰ ਵੀ ਇੱਥੇ ਇੱਕ ਮਤਲਬ ਆਪਦੀ ਕਿ ਜਿਵੇਂ ਆਪਾਂ ਕਹਿ ਲਈਏ ਵੀ ਰਾਤ ਰੁਕਿਆ ਸੀਗਾ, ਤਾਂ ਉਹਦੇ 'ਤੇ ਵੀ ਹਮਲਾ ਹੋ ਗਿਆ, ਉਹ ਵੀ ਵਿੱਚ ਹੀ ਮਤਲਬ ਇਸੇ ਭੀੜ ਦੇ ਕਤਲੇਆਮ ਹੋ ਗਿਆ ਸੀ, ਹੈ ਨਾ। ਅਤੇ ਆਹ ਬਾਕੀ ਆ ਤੁਸੀਂ ਦੇਖ ਸਕਦੇ ਹੋ ਜਿਹੜਾ ਕਿ ਮਸਜਿਦ ਬਣੀ ਹੋਈ ਆ, ਇਹ ਜਿਹੜੀ ਮੁਸਲਮਾਨ ਪਰਿਵਾਰ ਪਹਿਲਾਂ ਰਹਿੰਦੇ ਹੋਏ ਸੀਗੇ ਇੱਥੇ। ਅਤੇ ਆਹ ਗੁਰਦੁਆਰਾ ਸਾਹਿਬ ਆ। ਅਤੇ ਇੱਧਰ ਜਿਹੜਾ ਕਾਫੀ ਵੱਡਾ ਟੋਆ ਪੱਟਿਆ ਹੋਇਆ ਹੈਗਾ, ਇੱਧਰ ਤੁਹਾਨੂੰ ਦਿਖਾਉਣੇ। ਬਾਕੀ ਆਹ ਜਿਹੜੀ ਮਸਜਿਦ ਆ, ਮੁਸਲਮਾਨ ਭਰਾ ਸਾਰੇ ਜਾਣਦੇ ਹਨ। ਅਤੇ ਇੱਧਰਲੀ ਸਾਈਡ ਪਤਾ ਨਹੀਂ ਕਿਉਂ ਕਾਫੀ ਮਤਲਬ ਟੋਹਾ ਜਿੰਦਾ ਛੱਪੜ ਵਗੈਰਾ ਬਣਿਆ ਹੋਇਆ ਹੈਗਾ।
ਆ ਸਾਹਮਣੇ ਤੁਸੀਂ ਦੇਖ ਸਕਦੇ ਹੋ ਦੀਵਾਰਾਂ ਬਣੀਆਂ ਹੋਈਆਂ, ਕੰਧਾਂ, ਤਾਂ ਆਹ ਦੇਖ ਸਕਦੇ ਹੋ ਵੀਰੋ। ਇਹ ਪਤਾ ਨਹੀਂ ਹੁਣ ਆਸੇ-ਪਾਸੇ ਇਹਦੇ ਵੀ ਪੱਥਰ ਦੀਆਂ ਕੰਧਾਂ ਬਣੀਆਂ ਹੋਈਆਂ, ਇਹ ਕੀ ਪਤਾ ਵੀ ਹੈ ਨਾ ਪਹਿਲਾਂ ਇੱਧਰਲੀ ਵੀ ਸਾਈਡ ਪਿੰਡ ਸੀ ਜਾਂ ਕੁਛ ਹੋਰ ਸੀਗਾ, ਜਾਂ ਛੱਪੜ ਕਹਿ ਸਕਦੇ ਹਾਂ, ਉਹ ਵੀ ਹੋ ਸਕਦਾ। ਅਤੇ ਆਹ ਸਾਰੇ ਪਾਸੇ ਅਤੇ ਬਾਕੀ ਇਹਦੇ ਆਸੇ-ਪਾਸੇ ਜਿਹੜੇ ਖੇਤ ਹੈਗੇ, ਉਹ ਇੱਧਰ ਸਿੱਖਾਂ ਦੇ ਖੇਤ ਹੀ ਦੱਸੇ ਜਾ ਰਹੇ ਸੀਗੇ, ਜੋ ਦੱਸਣ ਦੇ ਮੁਤਾਬਕ ਹੈ। ਅਤੇ ਬਾਕੀ ਬਈ ਜੋ ਹਾਲਾਤ ਜੋ ਇੱਥੇ ਖੜ੍ਹ ਕੇ ਫੀਲ ਆਉਂਦਾ ਹੈ ਨਾ ਉੱਨੀ ਸੌ ਚੁਰਾਸੀ ਦੀ, ਉਹ ਮਤਲਬ ਕੁਛ ਦੱਸਦੇ ਵੀ ਇਹ ਜਿਹੜਾ ਹਮਲਾ ਮਤਲਬ ਦਿਨੇ ਕੀਤਾ ਗਿਆ ਸੀ, ਕੁਛ ਕਹਿੰਦੇ ਵੀ ਰਾਤ ਨੂੰ ਕੀਤਾ ਗਿਆ ਸੀਗਾ, ਦੱਸਣ ਦੇ ਮੁਤਾਬਕ ਹੈ। ਤੋ ਉਹ ਅੰਕਲ ਜੀ ਨੇ ਵੀ ਜਿਹੜੇ ਸਾਡੇ ਸਾਹਮਣੇ ਉਹ ਹਾਲਾਤ ਦੱਸੇ, ਉਹ ਬਹੁਤ ਬੁਰਾ ਹਾਲ, ਉਹ ਜਿਹੜਾ ਕੈਮਰੇ ਸਾਹਮਣੇ ਆਪਾਂ ਪਾ ਨਹੀਂ ਸਕਦੇ ਹੈ ਨਾ। ਅਤੇ ਬਈ ਇਹ ਪਿੰਡ ਹੋਂਦ ਚਿੱਲੜ ਜ਼ਿਲ੍ਹਾ ਰਵਾੜੀ ਦੇ ਵਿੱਚ ਪੈ ਜਾਂਦਾ ਗਾ ਅਤੇ ਇਹ ਬਿਲਕੁਲ ਜਿਵੇਂ ਤਹਿਸ ਨਹਿਸ ਹੋ ਚੁੱਕਿਆ ਪਿੰਡ, ਉੱਨੀ ਸੌ ਚੁਰਾਸੀ ਦੀ ਭੇਟ ਚੜ੍ਹਿਆ ਹੋਇਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।